ਤੁਹਾਡਾ ਧੰਨਵਾਦ ਬਹੁਤ ਬਹੁਤ। ਵੀਡੀਓ ਦੇ ਵਿੱਚ ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਹਰ ਚੀਜ਼ ਦੇ ਸਿੱਟੇ ਨਿਕਲਦੇ ਆ। ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਐਸੀਆਂ ਚੀਜ਼ਾਂ ਆ ਜਾਂਦੀਆਂ ਜਿਹੜੀਆਂ ਆਪਣੇ ਤੋਂ ਸਾਂਭੀਆਂ ਨਹੀਂ ਜਾਂਦੀਆਂ। ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ, ਉਹ ਚੀਜ਼ਾਂ ਆਪਾਂ ਨੂੰ ਮਿਲਦੀਆਂ ਨਹੀਂ, ਅਤੇ ਜਿਹੜੀਆਂ ਚੀਜ਼ਾਂ ਦੀ ਲੋੜ ਆਪਾਂ ਨੂੰ ਨਹੀਂ ਹੁੰਦੀ, ਉਹ ਚੀਜ਼ਾਂ ਆਪਾਂ ਨੂੰ ਮਿਲਦੀਆਂ ਰਹਿੰਦੀਆਂ ਸਦਾ। ਜ਼ਿੰਦਗੀ ਦੇ ਵਿੱਚ ਕਦੇ ਵੀ ਘਬਰਾਉਣਾ ਨਹੀਂ। ਜ਼ਿੰਦਗੀ ਦੇ ਵਿੱਚ ਜੋ ਲੋਕ ਸਾਡੇ ਆਉਂਦੇ ਨੇ, ਜਾਣੇ ਅਣਜਾਣੇ ਦੇ ਵਿੱਚ ਸਾਡੇ ਨਾਲ ਮਿਲਦੇ ਆ, ਸਾਡੇ ਨਾਲ ਘੁਲ ਜਾਂਦੇ ਆ, ਜਦੋਂ ਉਹ ਸਾਡੇ ਤੋਂ ਦੂਰ ਚਲੇ ਜਾਂਦੇ ਆ, ਸਾਨੂੰ ਉਸ ਚੀਜ਼ ਦਾ ਦੁੱਖ ਬਹੁਤ ਹੁੰਦਾ। ਕਈ ਕੁੜੀਆਂ ਭੋਲੀਆਂ ਹੁੰਦੀਆਂ ਨੇ, ਉਹ ਚੀਜ਼ਾਂ ਦੇ ਵਿੱਚ ਫਸ ਜਾਂਦੀਆਂ, ਵਿਆਹੇ ਬੰਦਿਆਂ 'ਚ ਜਾਂ ਕੁਆਰੇ ਮੁੰਡਿਆਂ 'ਚ, ਜਾਂ ਮੁੰਡੇ ਹੁੰਦੇ ਨੇ ਵਿਆਹੀ ਕੁੜੀ ਕੋਲ ਜਾਂ ਕੁਆਰੀ ਕੁੜੀ ਕੋਲ ਇੱਦਾਂ ਫਸ ਜਾਂਦੇ ਆ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਨਿਕਲਣਾ ਬਹੁਤ ਜ਼ਿਆਦਾ ਔਖਾ ਹੁੰਦਾ। ਇਹਦੇ ਜਿਹੜੇ ਸਿੱਟੇ ਨਿਕਲਦੇ ਆ, ਉਹ ਗੰਭੀਰ ਨਿਕਲਦੇ ਆ। ਪਰ ਤੁਸੀਂ ਥੰਬਨੇਲ ਜਿਹੜਾ ਪੜ੍ਹਿਆ ਵੀ ਹਰ ਚੀਜ਼ ਦੇ ਸਿੱਟੇ ਨਿਕਲਦੇ ਆ, ਜਦੋਂ ਤੁਹਾਨੂੰ ਕੋਈ ਧੋਖਾ ਦੇ ਕੇ ਜਾਂਦਾ, ਤੁਹਾਨੂੰ ਇੱਕ ਵਾਅਦਾ ਕਰਦਾ, ਤੁਹਾਡੇ ਨਾਲ ਜ਼ੁਬਾਨ ਕਰਦਾ, ਜ਼ੁਬਾਨ ਕਰਕੇ ਜਿਹੜਾ ਬੰਦਾ ਮੁੱਕਰ ਜਾਂਦਾ, ਇਸ ਚੀਜ਼ ਦੇ ਸਿੱਟੇ ਜ਼ਰੂਰ ਨਿਕਲਦੇ ਆ। ਉਹ ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਉਹਨੂੰ ਦੁਬਾਰੇ ਮਿਲੂਗਾ। ਅਗਰ ਤੁਸੀਂ ਕਿਸੇ ਨਾਲ ਧੋਖਾ ਕੀਤਾ, ਉਹ ਤੁਹਾਨੂੰ ਦੁਬਾਰੇ ਜ਼ਿੰਦਗੀ ਦੇ ਵਿੱਚ ਮਿਲੂਗਾ, ਜ਼ਰੂਰ ਮਿਲੂਗਾ, ਕਿਉਂਕਿ ਹਰ ਚੀਜ਼ ਦੇ ਜਿਹੜੇ ਸਿੱਟੇ ਆ, ਉਹ ਨਿਕਲਣੇ ਨਿਕਲਣੇ ਆ, ਜਿੰਨਾ ਮਰਜ਼ੀ ਜ਼ੋਰ ਬੰਦਾ ਲਾ ਲਵੇ। ਜਿੱਦਾਂ ਦਾ ਆਪਾਂ ਬੀਜਦੇ ਹਾਂ, ਉੱਦਾਂ ਦਾ ਆਪਾਂ ਵੱਢਦੇ ਹਾਂ। ਇਹ ਇੱਕ ਆਮ ਗੱਲ ਲੋਕਾਂ ਦੇ ਵਿੱਚ ਆਪਾਂ ਸੁਣਦੇ ਹਾਂ, ਪਰ ਇਹ ਬਹੁਤ ਜ਼ਿਆਦਾ ਖਾਸ ਗੱਲ ਆ। ਜਿੱਦਾਂ ਦਾ ਵੀ ਆਪਾਂ ਕਰਾਂਗੇ, ਆਪਾਂ ਨੂੰ ਮਿਲ ਜੂਗਾ। ਸਭ ਤੋਂ ਵਧੀਆ ਕਿਸੇ ਦਾ ਦਿਲ ਦੁਖਾਉਣ ਦੇ ਨਾਲੋਂ ਤੁਸੀਂ ਇਕੱਲੇ ਰਹੋ, ਇਕੱਲੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ ਔਰ ਚੀਜ਼ਾਂ ਨੂੰ ਦੇਖਣਾ ਪਸੰਦ ਕਰੋ, ਪੜ੍ਹਨਾ ਸੁਣਨਾ ਪਸੰਦ ਕਰੋ। ਜ਼ਿੰਦਗੀ ਬਹੁਤ ਸੋਹਣੀ ਆ, ਇਹ ਤੁਹਾਨੂੰ ਕਦੇ ਵੀ ਕਿਤੇ ਵੀ ਨਹੀਂ ਧੋਖਾ ਦਊਗੀ ਅਗਰ ਤੁਸੀਂ ਇਕੱਲੇ ਖੁੱਲ੍ਹ ਕੇ ਜਿਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਥੋੜ੍ਹਾ ਕੰਟੈਂਟ ਲੰਬਾ ਕਰਾਂਗੇ ਅਤੇ ਔਰ ਇੱਦੋਂ ਵੀ ਜ਼ਿਆਦਾ ਸੋਹਣੀਆਂ ਗੱਲਾਂ ਕਰਾਂਗੇ। ਚੈਨਲ ਤੁਹਾਨੂੰ ਸਹੀ ਲੱਗਿਆ ਤਾਂ ਤੁਸੀਂ ਇਹਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਇਹ ਤੁਹਾਡੀ ਇੱਛਾ ਅਨੁਸਾਰ ਕਰ ਸਕਦੇ ਹੋ। ਧੰਨਵਾਦ।